ਇਸ ਦਾ ਨੁਕਸਾਨ ਕੀ ਸੀ ਉਹਨਾਂ ਨੂੰ, ਸਰਕਾਰ ਨੂੰ ਜਾਂ ਮਕਾਰ ਮੁਲਾਜ਼ ਉਹਨਾਂ ਨੂੰ, ਸਰਕਾਰ ਦੇ ਨੁਮਾਇੰਦਿਆਂ ਨੂੰ, ਝੂਠਿਆਂ ਨੂੰ, ਦਗੇਬਾਜ਼ਾਂ ਨੂੰ ਕੀ ਨੁਕਸਾਨ ਇਹਦਾ ਇੱਕ ਰਾਤ ਵਿੱਚ ਹੋਣ ਲੱਗਾ ਸੀ?
ਸਾਡੇ ਗੁਰੂ ਨੂੰ ਇੱਕ ਬਹੁਤ ਰਹਿਤ ਮਰਿਆਦਾ ਦੇ ਨਾਲ ਜਾਂਦੇ ਹਾਂ, ਸਿਰ ਝੁਕਾਉਂਦੇ ਹਾਂ। ਇਹ ਤਸਵੀਰ ਦੇਖ ਕੇ ਇੱਕ ਖੁਦ ਨੂੰ ਕਿੰਨਾ ਕੁ ਸਦਮਾ ਲੱਗਿਆ?
ਬਹੁਤ ਜ਼ਿਆਦਾ ਸਦਮਾ ਲੱਗਿਆ ਹੈ। ਮਨ ਬਹੁਤ ਜ਼ਿਆਦਾ ਹਰਟਡ ਹੈ। ਕੌਣ ਲਾਏਗਾ ਮਲਮ ਇਹਦੇ ਤੇ? ਇੱਕ ਤੇ ਪਾਠ ਵੀ ਖੰਡਿਤ ਹੋਇਆ, ਨਾਲੇ ਸਭ ਕੁਝ ਉਜਾੜ ਦਿੱਤਾ ਇੱਕ ਕਿਸਮ ਦਾ। ਘਰ ਬਣਾ ਕੇ ਬੈਠੇ ਸੀ, ਸਾਲ ਤੋਂ ਉੱਤੇ ਉਹ ਟਾਈਮ ਹੋ ਗਿਆ ਹੈ, 13 ਮਹੀਨੇ ਹੋਣ ਵਾਲੇ ਨੇ ਤੇ ਉਜਾੜ ਦਿੱਤਾ ਹੈ। ਹਰ ਕੋਈ ਅਮੀਰ ਤਾਂ ਨਹੀਂ ਹੁੰਦਾ, ਘਰੋਂ ਕਿਸੇ ਦੀ ਗੁੰਜਾਇਸ਼ ਨਹੀਂ ਹੁੰਦੀ। ਇੱਕ ਕੁੜਤਾ ਪਜਾਮਾ ਹੀ ਨਵਾਂ ਸਵਾਲ ਹੈ। ਸਭ ਦੀ ਬਰਾਬਰ ਤਾਂ ਨਹੀਂ ਹੁੰਦੀ ਹੈਸੀਅਤ। ਮੰਨ ਲਓ ਅਮੀਰ ਵੀ ਹੋਣਗੇ ਜਿਹੜੇ, ਜਿਨ੍ਹਾਂ ਦੇ ਕਈ ਕਈ ਕੱਪੜੇ, ਜਿਨ੍ਹਾਂ ਕੋਲ ਪਾਉਣ ਤੇ ਬਦਲਣ ਲਈ ਕੱਪੜੇ ਨਹੀਂ ਹੈਗੇ, ਉਹਨਾਂ ਲਈ ਕਿੰਨਾ ਵੱਡਾ ਇਹ ਹੈਗਾ, ਜਿਨ੍ਹਾਂ ਦਾ ਸਭ ਕੁਛ ਉੱਥੇ ਹੀ ਸੜ ਗਿਆ, ਲੋਕ ਲੈ ਕੇ, ਚੁੱਕਣ ਵਾਲੇ ਚੁੱਕ ਕੇ ਲੈ ਗਏ। ਗੁਰੂ ਸਾਹਿਬ ਦਾ ਅਪਮਾਨ ਕੀਤਾ ਹੈ।
ਬਜ਼ੁਰਗ ਬੀਬੀਆਂ ਦੇ ਨਾਲ ਵੀ ਕਿਸ ਤਰ੍ਹਾਂ ਦਾ ਵਿਵਹਾਰ ਉੱਥੇ ਕੀਤਾ ਗਿਆ, ਲਿਜਾਇਆ ਜਾ ਰਿਹਾ ਹੈ, ਖਿੱਚ ਕੇ ਲਿਜਾਇਆ ਜਾ ਰਿਹਾ ਹੈ ਬਜ਼ੁਰਗਾਂ ਨੂੰ, ਸੜਕਾਂ ਦੇ ਉੱਤੇ ਰੁਲ ਰਹੇ ਨੇ।
ਇੱਕ ਹੱਥਾਂ ਨਾਲ ਨਹੀਂ ਖਿੱਚਿਆ ਸਾਨੂੰ, ਧੋਇਆ ਉਵੇਂ ਤਾਂ ਜਿਹੜਾ ਨਿਕਲੋ ਨਿਕਲੋ ਨਿਕਲੋ, ਇਹ ਧੂਹ ਹੀ ਹੈ, ਹੋਰ ਕੀ ਹੈ। ਜੇ ਕਈਆਂ ਕੋਲ ਟੁਰਿਆ ਵੀ ਨਹੀਂ ਸੀ ਜਾ ਰਿਹਾ, ਲਾਚਾਰ ਸੀ। ਵੀਰ ਵੀ ਕਈ ਸਾਡੇ ਵੱਡੀ ਵੱਡੀ ਉਮਰ ਦੇ ਵੀ ਹੈਗੇ ਸੀ, ਜਿਨ੍ਹਾਂ ਕੋਲ ਕੋਈ ਕਿਸੇ ਦੇ ਹੈਂਡੀਕੈਪਡ ਵੀ ਹੈਗੇ ਸੀ, ਜਿਨ੍ਹਾਂ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ, ਉਹਨਾਂ ਤੇ ਵੀ ਧੱਕਾ ਹੋ ਰਿਹਾ ਸੀ ਵੀ ਚਲੋ ਨਿਕਲੋ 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 ਇੱਥੇ। ਇੱਕ ਰਾਤ ਵਿੱਚ ਕੀ ਫਾਂਸੀ ਆਉਂਦੀ ਪਈ ਸੀ ਕਿਸੇ ਨੂੰ? ਬਿਲਕੁਲ ਕਾਰਵਾਈ ਦੀ ਮੰਗ ਕਰਨੇ ਆ।
ਸ਼ੰਭੂ ਅਤੇ khanauri border ਦੇ ਉੱਤੇ 382 ਦਿਨਾਂ ਤੋਂ ਮੋਰਚਾ ਚੱਲ ਰਿਹਾ ਸੀ। ਉਹ ਮੋਰਚੇ ਨੂੰ 19 ਮਾਰਚ ਨੂੰ ਪੁਲਿਸ ਦੇ ਵੱਲੋਂ ਚੁਕਵਾ ਦਿੱਤਾ ਗਿਆ। 3 ਘੰਟਿਆਂ ਦਾ ਇਹ ਪੂਰਾ ਪ੍ਰੋਸੈਸ ਚੱਲਿਆ, ਪਰ ਜਿਸ ਦੇ ਵਿੱਚ khanauri border ਦੇ ਉੱਤੇ ਅਖੰਡ ਜਾਪ ਲਗਾਤਾਰ ਚੱਲ ਰਿਹਾ ਸੀ। 57ਵਾਂ ਜਿਹੜਾ ਇਹ ਅਖੰਡ ਜਾਪ ਚੱਲ ਰਿਹਾ ਸੀ, ਪਰ ਉਸ ਨੂੰ ਵਿੱਚੇ ਰੁਕਵਾ ਦਿੱਤਾ ਗਿਆ। ਕਿਸਾਨਾਂ ਦੀ ਇਹ ਮੰਗ ਹੈ ਕਿ ਇੱਕ ਪਾਸੇ ਤਾਂ ਲੁੱਟ ਖਸੁੱਟ ਕੀਤੀ ਗਈ ਤਾਂ ਦੂਜੇ ਪਾਸੇ ਧਰਮ ਨੂੰ ਵੀ ਜਿਹੜਾ ਇਹ ਉਹ ਵੀ ਨਹੀਂ ਰੱਖਿਆ ਗਿਆ, ਨਾ ਕੋਈ ਰਹਿਤ ਮਰਿਆਦਾ ਰੱਖੀ ਗਈ। ਉਸ ਸਮੇਂ ਬੀਬੀ ਦਲਜੀਤ ਕੌਰ ਜੀ ਜਿਹੜੇ ਨੇ ਉੱਥੇ ਪਾਠ ਕਰ ਰਹੇ ਸਨ, ਉਹਨਾਂ ਨੂੰ ਵੀ ਉਠਾ ਦਿੱਤਾ ਗਿਆ। ਉਹਨਾਂ ਦਾ ਕੀ ਅੱਖੋਂ ਦੇਖਾ ਉੱਥੇ ਦ੍ਰਿਸ਼ ਸੀ, ਕੀ ਪੂਰੀ ਸਥਿਤੀ ਬਣੀ ਸੀ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਬੀਬੀ ਦਲਜੀਤ ਕੌਰ ਜੀ ਜਿਹੜੇ ਨੇ ਉਹ ਮੌਜੂਦ ਨੇ। ਬੀਬੀ ਜੀ, ਕੀ ਉਸ ਸਮੇਂ ਸਥਿਤੀ ਬਣੀ ਸੀ? ਇੰਨਾ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਸੀ, ਇੱਕਦਮ ਇਸ ਤਰ੍ਹਾਂ ਐਕਸ਼ਨ ਲੈ ਲੈਣਾ?
ਇੱਕਦਮ ਆਏ ਤੇ 10 ਵਜੇ ਤੋਂ 8 ਤੋਂ 10 ਤੱਕ ਮੈਂ ਰੋਲ ਤੇ ਬਹਿਣਾ ਸੀ, ਪਾਠ ਤੇ ਡਿਊਟੀ ਤੇ ਬੈਠਣਾ ਸੀ, ਤੇ 8:30 ਦੇ ਲਗਭਗ ਆਏ ਤੇ ਕਹਿੰਦੇ ਨੇ ਉੱਠੋ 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 ਉੱਠੋ। ਤੇ ਮੈਂ ਕਿਹਾ ਵੀ ਇੱਥੇ ਅਖੰਡ ਜਾਪ ਚੱਲ ਰਹੇ ਨੇ ਤੇ ਅਸੀਂ ਕਿਵੇਂ ਉੱਠੀਏ? ਜਿੰਨੀ ਦੇਰ ਸਾਡੇ ਇੱਥੇ ਪੋਥੀ ਸਾਹਿਬ ਇੱਥੇ ਨੇ, ਅਸੀਂ ਨਹੀਂ ਜਾ ਸਕਦੇ। ਸਾਡਾ ਜੀਵਨ ਮਰਨ ਇੱਥੇ ਹੀ ਹੈ। ਅਸੀਂ ਤਾਂ ਆਪਣੇ ਬਾਬੇ ਦੇ ਨਾਲ ਹੀ ਜਾਵਾਂਗੇ। ਅਸੀਂ ਨਹੀਂ ਛੱਡ ਕੇ, ਇਹਨਾਂ ਨੂੰ ਛੱਡ ਕੇ ਕਿਵੇਂ ਜਾਈਏ? ਸਾਡੀ ਇੰਨੀ ਆਸਥਾ ਹੈ, ਸਾਡੀ ਆਸਥਾ ਤੇ ਬਹੁਤ ਵੱਡੀ ਠੇਸ ਪਹੁੰਚੀ ਹੈ, ਫੇਥ ਨੂੰ ਬਹੁਤ ਵੱਡਾ ਚੋਟ ਪਹੁੰਚਾਈ ਹੈ। ਤੇ ਮੈਂ ਉਹਦੇ ਉਹ ਰਿਕੁਐਸਟ ਵੀ ਕੀਤੀ, ਮੈਂ ਕਿਹਾ ਨਹੀਂ, ਤੁਸੀਂ ਇਹ ਸਾਡਾ ਕਿਵੇਂ ਚੁਕਾ ਦੋਗੇ? ਇਹਦੇ ਤਾਂ ਬਕਾਇਦਾ ਮਰਿਆਦਾ ਅਨੁਸਾਰ ਚੱਲ ਰਿਹਾ ਹੈ। ਰੋਜ਼ ਸਵੇਰੇ ਮਤਲਬ ਦੇਗ ਪ੍ਰਸ਼ਾਦ ਬਣਦਾ ਜਿਸ ਤੇ ਇਹਦੀ ਅਰਦਾਸ ਹੁੰਦੀ ਹੈ, ਅਰਦਾਸ ਹੁੰਦੀ ਹੈ ਤੇ ਇੱਕ ਦਿਨ ਮੱਧ ਦੇ ਭੋਗ ਪੈਂਦੇ ਨੇ, ਅਗਲੇ ਦਿਨ ਸੰਪੂਰਨਤਾ ਦੇ ਭੋਗ ਪੈਂਦੇ ਨੇ, ਫਿਰ ਨਵਾਂ ਜਾਪ ਅੱਗੋਂ ਸ਼ੁਰੂ ਹੋ ਜਾਂਦਾ ਹੈ। ਤੇ ਇਹ ਅਸੀਂ ਤਾਂ ਨਹੀਂ, ਅਸੀਂ ਨਹੀਂ ਜਾਂਦੇ ਹੈਂ। ਕਹਿੰਦੇ ਨੇ ਨਹੀਂ ਤੁਹਾਡੇ, ਮੈਂ ਕਿਹਾ ਅਸੀਂ ਨਹੀਂ ਜਾਂਦੇ, ਆਪਣੇ ਬਾਬੇ ਨੂੰ ਛੱਡ ਕੇ ਨਹੀਂ ਜਾਂਦੇ, ਆਪਣੇ ਪੋਥੀ ਸਾਹਿਬ ਨੂੰ ਛੱਡ ਕੇ, ਆਪਣੀ ਬਾਣੀ ਨੂੰ ਛੱਡ ਕੇ ਇੱਥੇ ਨਹੀਂ ਜਾਂਦੇ। ਅਖੰਡ ਜਾਪ ਨੇ ਤੇ ਅਸੀਂ ਉਹਦੇ ਵਿੱਚ ਨਹੀਂ ਛੋੜਦੇ, ਅਸੀਂ ਤਾਂ ਇਹਦੇ ਨਾਲ ਹੀ ਸਾਡਾ ਜੀਵਨ ਮਰਨੇ, ਅਸੀਂ ਇਹਦੇ ਨਾਲ ਹੀ ਨਹੀਂ। ਫਿਰ ਉਹ ਮੈਨੂੰ ਕਹਿੰਦੇ ਨੇ, ਉਹ ਪੁਲਿਸ ਆਫਿਸਰ ਕਹਿੰਦੇ ਨੇ, ਬੀਬੀ ਮੈਂ ਵੀ ਸਿੱਖ ਹੀ ਹਾਂ, ਮੈਂ ਵੀ ਸਿੱਖ ਹਾਂ, ਤੁਹਾਨੂੰ ਇਹਨੂੰ ਵੀ ਨਾਲ ਲਿਜਾਵਾਂਗੇ ਤੇ ਤੁਹਾਨੂੰ ਵੀ। ਤੇ ਸਾਨੂੰ ਇਹ ਅਫਸੋਸ, ਨਾਲ ਲਿਜਾਓਗੇ, ਨਾਲ ਕਿਉਂ? ਸਵੇਰ ਹੋਣੀ ਸੀ ਨਾ, ਸਵੇਰ ਹੋਣੀ ਸੀ, ਕੁਛ ਘੰਟੇ ਦਾ ਟਾਈਮ ਰਹਿ ਗਿਆ ਸੀ, ਲਗਭਗ 9 ਦਾ, 8:45, 9 ਦਾ ਟਾਈਮ ਹੈਗਾ। ਬਾਕੀ ਸਵੇਰ ਅੰਮ੍ਰਿਤ ਵੇਲਾ ਹੋ ਜਾਣਾ ਸੀ, ਉਸ ਵੇਲੇ ਪ੍ਰਸ਼ਾਦ ਬਣਦੇ, ਅਰਦਾਸ ਹੁੰਦੀ, ਸਭ ਕੁਛ ਹੁੰਦਾ ਹੈਂ, ਤੇ ਉਹ ਉਦੋਂ ਚੁੱਕੇ ਜਾਂਦੇ ਤੇ ਇੰਨਾ ਅਫਸੋਸ ਨਹੀਂ ਸੀ। ਲੇਕਿਨ ਇਹ ਬਹੁਤ ਜ਼ਿਆਦਾ ਅਫਸੋਸ ਹੈ, ਇੱਕ ਅਖੰਡ ਜਾਪ ਨੂੰ ਖੰਡਿਤ ਕਰਕੇ ਤੇ ਸਾਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਹੈਂ।
ਜੀ ਬੀਬੀ ਜੀ, ਉਦੋਂ ਪੁਲਿਸ ਨੂੰ ਰਿਕੁਐਸਟ ਕੀਤੀ ਗਈ ਸੀ ਤੁਹਾਡੇ ਵੱਲੋਂ ਕਿ ਰੁਕ ਜਾਓ ਜਾਂ ਫਿਰ ਸਵੇਰ ਤੱਕ ਦਾ ਸਮਾਂ ਦੇ ਦਿਓ?
ਹਾਂ, ਮੈਂ ਕਿਹਾ ਸੀ ਅਖੰਡ ਜਾਪ ਹੈ, ਉਹਨੂੰ ਵਿੱਚ ਰੁਕਵਾਉਣਾ ਠੀਕ ਨਹੀਂ ਹੈਗਾ।
ਇਸ ਤੋਂ ਬਾਅਦ ਕੀ ਸਥਿਤੀ ਰਹੀ? ਇੱਕ ਪਾਸੇ ਉਸ ਨੂੰ ਰੁਕਵਾ ਦਿੱਤਾ ਗਿਆ, ਇਸ ਤੋਂ ਬਾਅਦ ਸੁਣਿਆ ਕਿ ਤੁਹਾਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਕਿਸ ਤਰ੍ਹਾਂ ਦਾ ਰਵੱਈਆ ਪੁਲਿਸ?
ਕਹਿੰਦੇ ਨੇ ਚਲੋ ਚਲੋ ਚਲੋ, ਜਿੱਥੇ ਬੀਬੀਆਂ ਬੈਠੀਆਂ ਨੇ ਉੱਥੇ ਚਲੋ ਜਾਓ, ਬੀਬੀਆਂ ਦੇ ਨਾਲ ਤੁਸੀਂ ਜਾਣਾ ਹੈ, ਤੁਹਾਨੂੰ ਲੈ ਕੇ ਜਾਣਾ, ਲੈ ਕੇ ਜਾਣਾ, ਤੇ ਅਸੀਂ ਇੱਧਰ ਆਪਣੇ ਪੋਥੀ ਸਾਹਿਬ ਨੂੰ ਮਰਿਆਦਾ ਅਨੁਸਾਰ ਲੈ ਜਾਵਾਂਗੇ। ਫਿਰ ਉਹਦੇ ਵਿੱਚ ਤੇ ਬਹੁਤ ਸਾਰੇ ਬਈ ਡਰਿੰਕ ਵੀ ਕੀਤੀ ਹੋਈ ਸੀ ਬਹੁਤ ਜ਼ਿਆਦਾ, ਕਿਉਂਕਿ ਸਮੈਲ ਆ ਰਹੀ ਸੀ, ਖੂਬ ਆ ਰਹੀ ਸੀ, ਬਹੁਤ ਚੰਗੀ ਤਰ੍ਹਾਂ ਆ ਰਹੀ ਸੀ। ਸ਼ਰਾਬੀ ਬੰਦੇ ਦਾ ਤਾਂ ਆਪਣੀ ਗੱਲਾਂ ਤੋਂ, ਬੋਲਣ ਤੋਂ, ਵਿਵਹਾਰ ਤੋਂ ਪਤਾ ਚੱਲ ਹੀ ਜਾਂਦਾ ਹੈ ਨਾ ਵੀ ਜੇ ਹੈਂ। ਤੇ ਉਹ ਸਾਰੇ ਤਾਂ ਨਹੀਂ ਸੀ, ਲੇਕਿਨ ਹੈ ਸੀ ਕਾਫੀ ਵਿੱਚ ਹੈ ਵੀ ਸੀ ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਸੀ। ਮੈਂ ਕਿਹਾ ਵੀ, ਮੈਂ ਇਹ ਵੀ ਨਾਲ ਕਿਹਾ, ਮੈਂ ਕਿਹਾ ਇਹ ਮਰਿਆਦਾ ਨਾਲ ਪਾਠ ਚੱਲ ਰਿਹਾ ਤੇ ਜਿਹੜੇ ਸ਼ਰਾਬੀ ਸ਼ਰੂਬੀ ਨੇ ਇਹ ਕਿਵੇਂ ਚੁੱਕ ਕੇ ਲੈ ਜਾਣਗੇ ਮਹਾਰਾਜ ਦੀ ਸਰੂਪ ਪੋਥੀ ਨੂੰ ਸਾਹਿਬ ਨੂੰ? ਤੇ ਕਹਿੰਦੇ ਨੇ ਨਹੀਂ, ਇਹ ਨਿਸ਼ਚਿੰਤ ਰਹੋ ਤੇ ਇਹ ਜਿਹੜਾ ਅਸੀਂ ਨਾ ਸਨਮਾਨ ਨਾਲ, ਆਦਰ ਮਾਨ ਨਾਲ ਲੈ ਕੇ ਜਾਵਾਂਗੇ।
ਬੀਬੀ ਜੀ, ਉੱਥੇ ਹੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਲੇਡੀਜ਼ ਪੁਲਿਸ ਦੇ ਸਿਰ ਢੱਕੇ ਹੋਏ ਸੀ ਜਦੋਂ ਲੈ ਕੇ ਜਾ ਰਹੀ ਸੀ, ਤੇ ਲਗਾਤਾਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਪੂਰੀ ਮਰਿਆਦਾ ਦੇ ਨਾਲ ਜਿਹੜਾ ਉਹ ਲੈ ਕੇ ਜਾ ਰਹੇ ਹਾਂ।
ਮੈਮ, ਬਿਲਕੁਲ ਉਸ ਟਾਈਮ ਢੱਕੇ ਹੋਣਗੇ ਤੇ ਲੇਕਿਨ ਇਹ ਕੰਮ ਤਾਂ ਠੀਕ ਨਹੀਂ ਨਾ ਹੈਗਾ। ਕੰਮ ਇਸ ਨਾਲ ਤੇ ਅਸੀਂ ਹਰਟਡ ਹਾਂ, ਹੈਂ, ਅਸੀਂ ਦੁਖੀ ਹਾਂ, ਹੈਂ, ਤੇ ਇਹ ਤੇ ਕੌਣ ਮਲ੍ਹਮ ਲਾਏਗਾ? ਕਿਵੇਂ ਲੱਗੇਗੀ, ਕਦੋਂ ਲੱਗੇਗੀ, ਹੈਂ? ਸਾਡੇ ਮਾਂ ਪਿਓ, ਸਾਡੇ ਬਜ਼ੁਰਗ ਅਜੇ ਤੱਕ ਸਾਨੂੰ 47 ਵਾਲੀਆਂ ਘਟਨਾਵਾਂ ਅਸੀਂ ਵੀ ਵੇਖ ਲਿਆ, ਉਹਨਾਂ ਦੇ ਸੁਣਦੇ ਸੁਣਦੇ ਹੁਣ ਤੱਕ ਰੋਂਦੇ ਨੇ। ਅਸੀਂ ਵੀ ਵੇਖ ਲਿਆ ਐਵੇਂ ਲੁੱਟ ਖਸੁੱਟ ਹੁੰਦੀ ਏ, ਐਵੇਂ ਭਰੇ ਹੋਏ ਘਰਾਂ ਵਿੱਚ ਲੰਗਰ ਬਣੇ ਹੋਏ, ਲੰਗਰ ਬਣੇ ਹੋਏ, ਭੋਗ ਲੱਗੇ, ਭੁੱਖੇ ਭਾਣਿਆਂ ਨੂੰ ਖਿੱਚ ਕੇ ਲੈ ਗਏ ਨੇ, ਭੁੱਖੇ ਭਾਣਿਆਂ ਨੂੰ।
ਜੀ।
ਕੱਪੜੇ ਉੱਥੇ ਅੰਮ੍ਰਿਤਧਾਰੀਆਂ ਦੇ ਜਿਹੜੇ ਜਿੰਨਾ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਹੁੰਦਾ, ਉਹਨਾਂ ਦੇ ਕਛਹਿਰੇ ਉੱਥੇ, ਉਹਨਾਂ ਦੀਆਂ ਦਵਾਈਆਂ ਔਰ ਬਜ਼ੁਰਗਾਂ ਦੇ ਦਵਾਈਆਂ ਸਭ ਕੁਝ ਉੱਥੇ ਸੀ। ਧੱਕੇ ਨਾਲ ਲੈ ਕੇ ਗਏ ਨੇ, ਚੱਲੋ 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 ਚੱਲੋ। ਔਰ ਅੱਧੇ ਫਿਰ ਜਾ ਕੇ ਸਾਨੂੰ khanauri ਸੜਕ 'ਤੇ ਬਿਠਾ ਦਿੱਤਾ। ਫਿਰ ਉਸ ਤੋਂ ਬਾਅਦ ਕੋਈ ਅਰੇਂਜ ਕੀਤਾ ਹੋਣਾ ਗੱਡੀ ਗੁੱਡੀ ਦਾ। ਉਸ ਤੋਂ ਬਾਅਦ ਫਿਰ ਜਿਹਨੂੰ ਉੱਥੇ ਸਾਨੂੰ ਰਾਤ ਨੂੰ ਰੱਖਿਆ ਉੱਥੇ ਜੇ ਪੈਲਸ ਵਿੱਚ, ਉੱਥੇ ਵੀ ਅਸਥਾਈ ਜਿਹੜੀ ਜੇਲ੍ਹ ਜੂਲ ਕੀ ਉਹਨੂੰ ਕਹਿੰਦੇ ਨੇ, ਸਾਨੂੰ ਪਤਾ ਵੀ ਨਹੀਂ ਸੀ ਕਿੱਧਰ ਜਾ ਰਹੇ ਨੇ ਤੇ ਕਿੱਧਰ ਨਹੀਂ ਜਾ ਰਹੇ।
ਜੀ।
ਐਸੇ ਹਨੇਰੇ ਵਿੱਚ ਸਾਨੂੰ ਕੀ ਪਤਾ ਸੀ ਕਿਹੜੇ ਜਾਣਦੇ ਸੀ ਵੀ।
ਕਿੰਨੇ ਦਿਨ ਬਾਅਦ ਛੱਡਿਆ ਤੁਹਾਨੂੰ?
ਹਾਂਜੀ,
ਕਿੰਨੇ ਦਿਨਾਂ ਬਾਅਦ ਉਹਨਾਂ ਨੇ ਰਿਹਾ ਕੀਤਾ?
ਤੀਜੇ ਦਿਨ ਅਸੀਂ
ਜੀ।
ਇੱਕ
ਉੱਥੇ ਹੀ ਬੀਬੀ ਜੀ, ਤੁਹਾਡੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇੱਕ ਪੱਤਰ ਜਿਹੜਾ ਇਹ ਲਿਖਿਆ ਗਿਆ ਇਸ ਪੂਰੀ ਘਟਨਾਕ੍ਰਮ ਦੇ ਵਿੱਚ, ਉਹ ਪੱਤਰ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ?
ਪੱਤਰ ਵਿੱਚ ਇਹ ਲਿਖਿਆ ਵੀ ਅਖੰਡ ਜਾਪ ਚੱਲਦਾ ਹੋਇਆ ਉਹਨਾਂ ਨੇ ਜ਼ਾਲਮਾਂ ਨੇ ਖੰਡਿਤ ਕਰਵਾ ਦਿੱਤਾ।
ਜੀ।
ਤੇ ਉਹ ਤੇ ਆਪ ਹੀ ਉਸ ਦਾ ਉਹ ਹੁਣ ਸਿੰਘ ਸਾਹਿਬ ਆਪੇ ਇਸ 'ਤੇ ਐਕਸ਼ਨ ਲੈਣਗੇ। ਖੰਡਿਤ ਹੋਇਆ ਇਹ ਤਾਂ ਸਾਰੀ ਦੁਨੀਆ ਜਾਣਦੀ ਹੈ, ਉਹ ਖੰਡਿਤ ਹੋਇਆ ਹੈ ਵੀ ਸਭ ਦੇ ਸਾਹਮਣੇ ਹੀ ਹੈ, ਖੰਡਿਤ ਤਾਂ ਹੋਇਆ ਹੀ ਹੈ।
ਮੰਗ ਕੀ ਗਈ? ਜੀ।
ਜਲਦੀ ਜੋਤ ਵੀ ਖੰਡਿਤ ਬੁਝਾ ਦਿੱਤੀ ਗਈ ਹੈ। ਕਿਸੇ ਆਸਥਾ ਫੇਥ ਨੂੰ ਠੇਸ ਪਹੁੰਚਾਈ ਹੈ ਨਾ, ਜਿਹੜਾ 4 ਮਹੀਨਿਆਂ ਤੋਂ 1 ਸੈਕਿੰਡ ਲਈ ਵੀ ਨਹੀਂ ਰੁਕਿਆ ਤੇ ਉਹਨਾਂ ਨੇ ਜਾ ਕੇ ਪਲ ਵਿੱਚ ਰੁਕਾ ਦਿੱਤਾ।
ਜੀ। ਉਸ ਦੇ ਨਾਲ ਹੀ ਕੀ ਇਸ ਦੇ ਵਿੱਚ ਪੁਲਿਸ ਨੂੰ ਤਲਬ ਕਰਨ ਦੇ ਲਈ ਕਿਹਾ ਗਿਆ ਹੈ ਜਾਂ ਫਿਰ ਉਹਨਾਂ ਸਰਕਾਰਾਂ ਦੇ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਹੈ? ਕਿਉਂਕਿ ਜੋ ਰਵੱਈਆ ਉਸ ਸਮੇਂ ਪੁਲਿਸ ਦਾ ਰਿਹਾ ਸੀ, ਜਿਸ ਤਰ੍ਹਾਂ ਇੰਨੇ ਲੰਬੇ ਸਮੇਂ ਦੇ ਟੈਂਟ ਲੱਗੇ ਹੋਏ ਸੀ, ਬਲਡੋਜ਼ਰ ਚਲਾ ਦਿੱਤਾ ਗਿਆ।
ਹਾਂਜੀ ਹਾਂਜੀ, ਤੇ ਪੁਲਿਸ ਦਾ ਦੋਸ਼ ਹੈ। ਅਗਰ ਜੇ ਉਹਨਾਂ ਨੂੰ ਬਾਣੀ ਨਾਲ ਇਨਸਾਨੀਅਤ ਨਾਲ ਪ੍ਰੇਮ ਹੁੰਦਾ ਤੇ ਨੌਕਰੀ ਜ਼ਿਆਦਾ ਕਿ ਇਨਸਾਨੀਅਤ ਨੇੜੇ? ਇਨਸਾਨੀਅਤ ਜ਼ਰੂਰੀ ਹੈ ਕਿ ਨੌਕਰੀ ਜ਼ਰੂਰੀ ਹੈ? ਹੈ ਠੀਕ ਹੈ, ਉਹ ਰੋਜ਼ੀ ਰੋਟੀ ਵੀ ਜ਼ਰੂਰੀ ਹੈ, ਲੇਕਿਨ ਇਨਸਾਨੀਅਤ ਤੇ ਨਹੀਂ। ਬਈ ਬੇਕਸੂਰਾਂ ਨੇ ਕੀ ਕੀਤਾ ਸੀ ਉਹਨਾਂ ਇਸ ਦਾ ਨੁਕਸਾਨ ਕੀ ਸੀ ਉਹਨਾਂ ਨੂੰ, ਸਰਕਾਰ ਨੂੰ ਜਾਂ ਮਕਾਰ ਮੁਲਾਜ਼ ਉਹਨਾਂ ਨੂੰ, ਸਰਕਾਰ ਦੇ ਨੁਮਾਇੰਦਿਆਂ ਨੂੰ, ਝੂਠਿਆਂ ਨੂੰ, ਦਗੇਬਾਜ਼ਾਂ ਨੂੰ ਕੀ ਨੁਕਸਾਨ ਇਹਦਾ ਇੱਕ ਰਾਤ ਵਿੱਚ ਹੋਣ ਲੱਗਾ ਸੀ?
ਜੀ। ਬੀਬੀ, ਜੇਕਰ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ ਜਾਂ ਫਿਰ ਕਿਤੇ ਵੀ ਇਸ ਤਰ੍ਹਾਂ ਦਾ ਪਾਠ ਚੱਲਦਾ ਹੁੰਦਾ ਤਾਂ ਬੜੀ ਰਹਿਤ ਮਰਿਆਦਾ ਦੇ ਨਾਲ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਅਸੀਂ ਸਾਡੇ ਗੁਰੂ ਨੂੰ ਇੱਕ ਬਹੁਤ ਰਹਿਤ ਮਰਿਆਦਾ ਦੇ ਨਾਲ ਜਾਂਦੇ ਹਾਂ, ਸਿਰ ਝੁਕਾਉਂਦੇ ਹਾਂ। ਇਹ ਤਸਵੀਰ ਦੇਖ ਕੇ ਇੱਕ ਖੁਦ ਨੂੰ ਕਿੰਨਾ ਕੁ ਸਦਮਾ ਲੱਗਿਆ?
ਬਹੁਤ ਜ਼ਿਆਦਾ ਸਦਮਾ ਲੱਗਿਆ ਹੈ। ਮਨ ਬਹੁਤ ਜ਼ਿਆਦਾ ਹਰਟਡ ਹੈ। ਕੌਣ ਲਾਏਗਾ ਮਲਮ ਇਹਦੇ ਤੇ?
ਇੱਕ ਦੁੱਖ ਵੀ ਹੋਇਆ ਕਿ ਇੱਕ ਪਾਸੇ
ਦੁੱਖ ਬਹੁਤ। ਇੱਕ ਤੇ ਪਾਠ ਵੀ ਖੰਡਿਤ ਹੋਇਆ, ਨਾਲੇ ਸਭ ਕੁਝ ਉਜਾੜ ਦਿੱਤਾ ਇੱਕ ਕਿਸਮ ਦਾ। ਘਰ ਬਣਾ ਕੇ ਬੈਠੇ ਸੀ, ਸਾਲ ਤੋਂ ਉੱਤੇ ਉਹ ਟਾਈਮ ਹੋ ਗਿਆ ਹੈ, 13 ਮਹੀਨੇ ਹੋਣ ਵਾਲੇ ਨੇ ਤੇ ਉਜਾੜ ਦਿੱਤਾ। ਹਰ ਕੋਈ ਅਮੀਰ ਤਾਂ ਨਹੀਂ ਹੁੰਦਾ, ਘਰੋਂ ਕਿਸੇ ਦੀ ਗੁੰਜਾਇਸ਼ ਨਹੀਂ ਹੁੰਦੀ। ਇੱਕ ਕੁੜਤਾ ਪਜਾਮਾ ਹੀ ਨਵਾਂ ਸਵਾਲ ਹੈ, ਸਭ ਦੀ ਬਰਾਬਰ ਤਾਂ ਨਹੀਂ ਹੁੰਦੀ ਹੈਸੀਅਤ। ਮੰਨ ਲਓ ਅਮੀਰ ਵੀ ਹੋਣਗੇ ਜਿਹੜੇ, ਜਿਨ੍ਹਾਂ ਦੇ ਕਈ ਕਈ ਕੱਪੜੇ, ਜਿਨ੍ਹਾਂ ਕੋਲ ਪਾਉਣ ਤੇ ਬਦਲਣ ਲਈ ਕੱਪੜੇ ਨਹੀਂ ਹੈਗੇ, ਉਹਨਾਂ ਲਈ ਕਿੰਨਾ ਵੱਡਾ ਇਹ ਹੈਗਾ।
ਜੀ।
ਜਿਨ੍ਹਾਂ ਦਾ ਸਭ ਕੁਛ ਉੱਥੇ ਹੀ ਸੜ ਗਿਆ, ਲੋਕ ਲੈ ਗਏ, ਚੁੱਕਣ ਵਾਲੇ ਚੁੱਕ ਕੇ ਲੈ ਗਏ।
ਜੀ। ਗੁਰੂ ਸਾਹਿਬ ਦਾ ਵੀ ਅਪਮਾਨ ਕੀਤਾ।
ਗੁਰੂ ਸਾਹਿਬ ਦਾ ਅਪਮਾਨ ਕੀਤਾ।
ਜਿਹਦੇ
ਇਨਸਾਨੀਅਤ ਦਾ, ਹਿਊਮੈਨਿਟੀ ਦਾ ਕਿੰਨਾ ਅਪਮਾਨ ਹੋਇਆ ਹੈ। ਹੈਂ, ਉੱਥੇ ਸ਼ਾਂਤਮਈ ਉਹਨਾਂ ਨੂੰ ਅਗਲੀ ਸਵੇਰ ਵੀ ਆਰਾਮ ਨਾਲ ਤੁਸੀਂ ਆਪਣਾ ਨਹਾਓ ਧੋ, ਪਾਠ ਕਰੋ, ਸੰਪੂਰਨਤਾ ਕਰੋ ਆਪਣੇ ਜਾਪ ਦੀ ਤੇ ਵੀ ਜੋ ਅਗਲੀ ਕਾਰਵਾਈ ਕਰ। ਰਾਤ ਨੂੰ ਕੀ ਉੱਥੇ ਕੀ ਡਿੱਗਦਾ, ਅਸਮਾਨ ਡਿੱਗਦਾ ਪਿਆ ਸੀ?
ਸਮਾਨ ਵੀ ਚੋਰੀ ਹੋਇਆ ਉੱਥੇ।
ਸਮਾਨ ਵੀ ਬਿਲਕੁਲ ਚੋਰੀ ਹੋਇਆ ਹੈ। ਤੇ ਇੱਕ ਰਾਤ ਵਿੱਚ ਜਿੱਥੇ ਇੰਨੇ ਮਹੀਨਿਆਂ, ਇੰਨੇ ਸਾਲ ਤੋਂ ਉੱਪਰ ਦੇ ਬੈਠੇ ਸੀ, ਇੱਕ ਸਾਲ ਇੱਕ ਇੱਕ ਦਿਨ ਇੱਕ ਰਾਤ ਵਿੱਚ ਅਸਮਾਨ ਡਿੱਗਦਾ ਪਿਆ ਸੀ, ਜਿਹੜਾ ਇੰਨੀ ਕਾਹਲੀ ਕੀਤੀ ਕਿ ਅਸੀਂ ਡਾਕੇ ਪਾਉਂਦੇ ਪਏ ਸੀ, ਕੋਈ ਚੋਰੀਆਂ ਕਰਦੇ ਪਏ ਸੀ, ਕੀ ਖੋਹਦੇ ਪਏ ਸੀ ਕਿਸੇ ਦਾ?
ਸੜਕਾਂ ਦੇ ਉੱਤੇ ਉਸ ਦਿਨ ਦੀ ਜਿਵੇਂ ਤਸਵੀਰ ਸਾਹਮਣੇ ਆਈ ਸੀ ਕਿ ਬਜ਼ੁਰਗ ਬੀਬੀਆਂ ਦੇ ਨਾਲ ਵੀ ਕਿਸ ਤਰ੍ਹਾਂ ਦਾ ਵਿਵਹਾਰ ਉੱਥੇ ਕੀਤਾ ਗਿਆ, ਲਿਜਾਇਆ ਜਾ ਰਿਹਾ ਹੈ, ਖਿੱਚ ਕੇ ਲਿਜਾਇਆ ਜਾ ਰਿਹਾ ਹੈ ਬਜ਼ੁਰਗਾਂ ਨੂੰ, ਸੜਕਾਂ ਦੇ ਉੱਤੇ ਰੁਲ ਰਹੇ ਨੇ।
ਇੱਕ ਹੱਥਾਂ ਨਾਲ ਨਹੀਂ ਖਿੱਚਿਆ ਸਾਨੂੰ, ਧੋਇਆ ਉਵੇਂ ਤਾਂ ਜਿਹੜਾ ਨਿਕਲੋ ਨਿਕਲੋ ਨਿਕਲੋ, ਇਹ ਧੂਹ ਹੀ ਹੈ, ਹੋਰ ਕੀ ਹੈ? ਜੇ ਕਈਆਂ ਕੋਲ ਟੁਰਿਆ ਵੀ ਨਹੀਂ ਸੀ ਜਾ ਰਿਹਾ, ਲਾਚਾਰ ਸੀ। ਵੀਰ ਵੀ ਕਈ ਸਾਡੇ ਵੱਡੀ ਵੱਡੀ ਉਮਰ ਦੇ ਵੀ ਹੈਗੇ ਸੀ, ਜਿਨ੍ਹਾਂ ਕੋਲ ਕੋਈ ਕਿਸੇ ਦੇ ਹੈਂਡੀਕੈਪਡ ਵੀ ਹੈਗੇ ਸੀ, ਜਿਨ੍ਹਾਂ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ, ਉਹਨਾਂ ਤੇ ਵੀ ਧੱਕਾ ਹੋ ਰਿਹਾ ਸੀ ਵੀ ਚਲੋ ਨਿਕਲੋ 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 ਇੱਥੇ। ਇੱਕ ਰਾਤ ਵਿੱਚ ਕੀ ਫਾਂਸੀ ਆਉਂਦੀ ਪਈ ਸੀ ਕਿਸੇ ਨੂੰ?
ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਕਾਰਵਾਈ ਦੀ ਮੰਗ ਕਰਨੇ ਆ।
ਜੀ।
ਔਰ ਸਭ ਤੋਂ ਵੱਡਾ ਸਵਾਲ ਇਹ ਕਿ ਸਾਨੂੰ ਬਾਕੀ ਚੀਜ਼ਾਂ ਛੱਡ, ਇੱਕ ਜਿਹੜਾ ਜਾਪ ਖੰਡਿਤ ਹੋਇਆ, ਇਹਦਾ ਸਾਗਰ ਦੁੱਖ ਕਦੀ ਨਹੀਂ ਹਟੇਗਾ, ਮਿਟੇਗਾ, ਜੇ ਕਿਉਂ ਕੀਤਾ ਵੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਦੀ ਉੱਥੇ ਲਗਾਤਾਰ ਮਰਿਆਦਾ ਦੇ ਤਹਿਤ ਜਿਹੜਾ ਇਹ ਅਖੰਡ ਜਾਪ ਚੱਲ ਰਿਹਾ ਸੀ, ਇਸ ਚੀਜ਼ ਨੂੰ ਵੀ ਢਾਹ ਜਿਹੜੀ ਹੈ ਪੁਲਿਸ ਦੇ ਵੱਲੋਂ ਲਾਈ ਗਈ ਹੈ, ਉਸ ਚੀਜ਼ ਨੂੰ ਵਿਚਕਾਰੋਂ ਰੋਕਿਆ ਗਿਆ, ਜਿਸ ਦਾ ਵਿਰੋਧ ਪੂਰਨ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇੱਕ ਪੱਤਰ ਜਿਹੜਾ ਹੈ ਉਹ ਵੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਿਆ ਗਿਆ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਤਲਬ ਕੀਤਾ ਜਾਵੇ ਤੇ ਇਸ ਦੇ ਉੱਤੇ ਕੋਈ ਅੱਗੇ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਵੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.